ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਪਹਿਲੀ ਵੀਡੀਓ ਦੇ ਵਿੱਚ ਤੁਸੀਂ ਸੁਣ ਚੁੱਕੇ ਹੋ ਕਿ ਕਿੱਦਾਂ ਮਾਸਟਰ ਤਾਰਾ ਸਿੰਘ ਤੇ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਜੇ ਕਿਤੇ ਇਹ ਇਕੱਠੇ ਹੋ ਜਾਂਦੇ ਤਾਂ ਰਾਜਨੀਤੀ ਅੱਜ ਕੁਝ ਹੋਰ ਹੋਣੀ ਸੀ, ਪੰਜਾਬ ਦਾ ਤੇ ਭਾਰਤ ਦਾ ਨਕਸ਼ਾ ਕੁਝ ਹੋਰ ਹੋਣਾ ਸੀ। ਹੁਣ ਉਸੇ ਵੀਡੀਓ ਦਾ ਦੋਸਤੋ ਅਗਲਾ ਭਾਗ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਇਸ ਭਾਗ ਦੇ ਵਿੱਚ ਜੋ ਕੁਝ ਵੀ ਹੋਣਾ ਹੈ, ਜੋ ਇਤਿਹਾਸ ਹੈ, ਉਹ ਤੁਸੀਂ ਕਦੇ ਵੀ ਨਹੀਂ ਸੁਣਿਆ ਹੋਣਾ। ਦੋਸਤੋ ਸ਼ੁਰੂ ਕਰਦੇ ਹਾਂ ਵੀਡੀਓ, ਔਰ ਜਿਨ੍ਹਾਂ ਵੀਰਾਂ ਨੇ ਪਹਿਲਾ ਭਾਗ ਨਹੀਂ ਸੁਣਿਆ ਉਹ ਲੜੀ ਜੁੜਨ ਲਈ ਸੁਣ ਸਕਦੇ ਹੋ, ਔਰ ਇਸ ਵੀਡੀਓ ਵਿੱਚ ਜੋ ਹੋਊਗਾ ਸੁਣ ਕੇ ਤੁਸੀਂ ਮੱਥੇ ਤੇ ਹੱਥ ਮਾਰੋਗੇ। ਤਾਂ ਹੁਣ ਦੋਸਤੋ, ਵੈਸੇ ਤਾਂ ਸਾਰੇ ਸਿੱਖ ਮਹਾਰਾਜੇ ਹੀ ਭਾਰਤ ਦੇ ਹੋਮ ਮਿਨਿਸਟਰ ਸਰਦਾਰ ਪਟੇਲ ਦੇ ਸਿੱਧੇ ਸੰਪਰਕ 'ਚ ਸੀ, ਪਰ ਮਹਾਰਾਜਾ ਪਟਿਆਲਾ ਯਾਦਵਿੰਦਰ ਸਿੰਘ ਖਾਸ ਰੂਪ 'ਚ ਸਰਦਾਰ ਪਟੇਲ ਦੇ ਸਿੱਧੇ ਸੰਪਰਕ 'ਚ ਸੀਗਾ। ਇਹਦੇ ਕੁਝ ਕਾਰਨ ਸੀ। ਸਭ ਤੋਂ ਵੱਡਾ ਕਾਰਨ ਮਹਾਰਾਜਾ ਯਾਦਵਿੰਦਰ ਸਿੰਘ ਪਟਿਆਲਾ ਦੇ ਉੱਚੇ ਸਟੇਟਸ ਦਾ ਇਹ ਸੀ ਕਿ ਉਹ ਵੀ ਆਪਣੇ ਪਿਤਾ ਵਾਂਗ ਚੈਂਬਰ ਆਫ ਪ੍ਰਿੰਸਸ the chairman ਸੀ। ਮਹਾਰਾਜਾ ਭੁਪਿੰਦਰ ਸਿੰਘ ਦੀ ਮੌਤ ਪਿੱਛੋਂ ਉਹਨਾਂ ਦੇ ਮਾਣ ਸਤਿਕਾਰ ਦੀ ਵਜ੍ਹਾ ਕਰਕੇ ਹੀ ਉਹਨਾਂ ਦੇ ਪੁੱਤਰ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਚੈਂਬਰ ਦੇ ਚਾਂਸਲਰ ਦੇ ਤੌਰ ਤੇ ਚੁਣ ਲਿਆ ਗਿਆ ਸੀ। ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਮਹਾਰਾਜਾ ਯਾਦਵਿੰਦਰ ਸਿੰਘ ਅਜਿਹਾ ਅਜਿਹਾ ਪਹਿਲਾ ਮਹਾਰਾਜਾ ਸੀ ਜਿਨ੍ਹਾਂ ਵੱਲੋਂ ਸਮੁੱਚੇ ਚੈਂਬਰ ਨੂੰ ਹੀ ਭਾਰਤ ਨਾਲ ਰਲਣ ਲਈ ਕਿਹਾ ਗਿਆ ਸੀ। ਉਹਨਾਂ ਨੇ ਆਪ ਵੀ ਐਲਾਨ ਕਰਤਾ ਸੀ ਕਿ ਉਹ ਭਾਰਤ ਨਾਲ ਰਲਣਾ ਚਾਹੁੰਦੇ ਆ। ਉਹਨਾਂ ਦੇ ਇਸ ਐਲਾਨ ਨੇ ਭਾਰਤ ਦੀ ਏਕਤਾ ਲਈ ਰਾਹ ਖੋਲ੍ਹਤਾ। ਉਹਨਾਂ ਦੇ ਇਸ ਕਦਮ ਨੇ ਭਾਰਤ ਦੇ ਹੋਮ ਮਿਨਿਸਟਰ ਸਰਦਾਰ ਪਟੇਲ ਦਾ ਭਾਰਤੀ ਰਿਆਸਤਾਂ ਨੂੰ ਭਾਰਤ ਵਿੱਚ ਮਿਲਾਉਣ ਦਾ ਕੰਮ ਬੜਾ ਸੌਖਾ ਕਰਤਾ। ਉਹਨਾਂ ਦਾ ਇਹੀ ਇੱਕ ਕੰਮ ਸਰਦੇਰ ਸਰਦਾਰ ਪਟੇਲ ਨੂੰ ਜਿਹੜਾ ਭਾ ਗਿਆ। ਵੈਸੇ ਵੀ ਯਾਦਵਿੰਦਰ ਸਿੰਘ ਪਟਿਆਲਾ ਉਸਾਰੂ ਰੁਚੀਆਂ ਵਾਲਾ ਮਹਾਰਾਜਾ ਸੀ। ਉਹਦੇ ਇਸ ਉਸਾਰੂ ਸੁਭਾਅ ਨੇ ਉਹਨੂੰ ਸਰਦਾਰ ਪਟੇਲ ਦੀਆਂ ਨਿਗਾਹਾਂ 'ਚ ਹੀਰੋ ਬਣਾਤਾ। ਹੁਣ ਜਿਵੇਂ ਹੀ ਕਾਂਗਰਸ ਨੇ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸੱਤਾ ਸੰਭਾਲੀ, ਅੱਧੀਆਂ ਤੋਂ ਬਹੁਤੀਆਂ ਰਿਆਸਤਾਂ ਭਾਰਤ 'ਚ ਰਲਣ ਦਾ ਐਲਾਨ ਕਰ ਚੁੱਕੀਆਂ ਸੀ। ਜਿਹੜੀਆਂ ਰਿਆਸਤਾਂ ਬਾਗੀ ਹੋ ਕੇ ਖੜ੍ਹ ਗਈਆਂ ਸੀ, ਜਿਵੇਂ ਕਿ ਜੰਮੂ ਕਸ਼ਮੀਰ ਤੇ ਹੈਦਰਾਬਾਦ ਦੀਆਂ ਰਿਆਸਤਾਂ ਸੀ, ਉਹਨਾਂ ਉੱਪਰ ਫਿਰ ਫੌਜੀ ਕਾਰਵਾਈ ਕਰਨ ਵਿੱਚ ਵੀ ਪਟਿਆਲਾ ਸਮੇਤ ਸਾਰੀਆਂ ਸਿੱਖ ਰਿਆਸਤਾਂ ਦੀਆਂ ਸਿੱਖ ਫੌਜਾਂ ਦਾ ਬਹੁਤ ਤਕੜਾ ਯੋਗਦਾਨ ਸੀ। ਇਸੇ ਤਰ੍ਹਾਂ ਸੰਤਾਲੀ ਅਤੇ ਅਠਤਾਲੀ ਦੀ ਸੱਤਾ ਦੇ ਤਬਾਦਲੇ ਤੇ ਪੰਜਾਬ ਦੀ ਵੰਡ ਤੋਂ ਪਹਿਲੇ ਸਾਲ 'ਚ ਪਟਿਆਲਾ ਸਮੇਤ ਸਾਰੀਆਂ ਸਿੱਖ ਰਿਆਸਤਾਂ ਨੇ ਤਿੰਨ ਵੱਡੇ ਕੰਮ ਭਾਰਤੀ ਏਕਤਾ ਲਈ ਜੋ ਕੀਤੇ ਸੀ, ਉਹ ਸੀਗੇ ਭਾਰਤ ਵਿੱਚ ਰਲੇਵੇਂ ਲਈ ਪਹਿਲ ਕਦਮੀ ਕਰਨਾ, ਉੱਜੜ ਕੇ ਆਏ ਸ਼ਰਨਾਰਥੀਆਂ ਨੂੰ ਆਪੋ ਆਪਣੀ ਰਿਆਸਤ ਵਿੱਚ ਜਲਦੀ ਤੋਂ ਜਲਦੀ ਮੁੜ ਵਸੇਵਾ ਕਰਵਾਉਣਾ ਤੇ ਭਾਰਤ ਸਰਕਾਰ ਦੀ ਸੈਨਿਕ ਕਾਰਵਾਈ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ। ਹੋਮ ਮਿਨਿਸਟਰ ਸਰਦਾਰ ਪਟੇਲ ਨੇ ਵੀ ਸਿੱਖ ਰਿਆਸਤਾਂ ਨੂੰ ਦਿਲ ਭਰ ਕੇ ਨਵਾਜਿਆ ਸੀ। ਹੋਮ ਮਿਨਿਸਟਰ ਸਰਦਾਰ ਪਟੇਲ ਭਾਰਤ ਸਰਕਾਰ ਦੇ ਵਿੱਚ ਡੋਮੀਨੇਟਿੰਗ ਪੋਜੀਸ਼ਨ ਰੱਖਦਾ ਸੀਗਾ। ਪ੍ਰਧਾਨ ਮੰਤਰੀ ਭਾਵੇਂ ਨਹਿਰੂ ਸੀ, ਪਰ ਕੀ ਮਜਾਲ ਕਿ ਪ੍ਰਧਾਨ ਮੰਤਰੀ ਹੋਮ ਮਿਨਿਸਟਰੀ ਦੇ ਮਾਮਲਿਆਂ ਦੇ ਵਿੱਚ ਕੋਈ ਗੈਰ ਜ਼ਰੂਰੀ ਦਖਲਅੰਦਾਜ਼ੀ ਕਰ ਜਾਵੇ। ਸਰਦਾਰ ਪਟੇਲ ਨੇ ਸਿੱਖ ਰਿਆਸਤਾਂ ਨੂੰ ਇਹ ਖੁੱਲ੍ਹ ਦੇ ਦਿੱਤੀ ਸੀ ਕਿ ਉਹ ਆਪਣਾ ਪ੍ਰਬੰਧ ਕਰਨ ਲਈ ਜਿਸ ਤਰ੍ਹਾਂ ਵੀ ਇੱਕ ਸਰਬ ਸਾਂਝਾ ਰਾਜਨੀਤਿਕ ਢਾਂਚਾ ਤਿਆਰ ਕਰਕੇ ਦੇਣਗੀਆਂ, ਉਹਨਾਂ ਦਾ ਉਸੇ ਤਰ੍ਹਾਂ ਦਾ ਰਾਜਨੀਤਿਕ ਬੰਦੋਬਸਤ ਕਰ ਦਿੱਤਾ ਜਾਊਗਾ। ਸਭ ਤੋਂ ਵੱਡੀ ਸਿੱਖ ਰਿਆਸਤ ਪਟਿਆਲਾ ਸੀ। ਇਹਦਾ ਕੁੱਲ ਖੇਤਰਫਲ ਉਣਾਹਠ ਸੌ ਸਤਵੰਜਾ ਵਰਗ ਮੀਲ ਸੀ ਤੇ ਜਨਸੰਖਿਆ ਉੱਨੀ ਲੱਖ ਛੱਤੀ ਹਜ਼ਾਰ ਦੋ ਸੌ ਉਣਾਹਠ ਸੀ। ਇਸ ਲਈ ਪਹਿਲਾਂ ਪਹਿਲਾਂ ਪਟਿਆਲਾ ਦਰਬਾਰ 'ਚ ਇਹ ਗੱਲਾਂ ਚੱਲਦੀਆਂ ਰਹੀਆਂ ਸੀ ਕਿ ਪਟਿਆਲਾ ਸਟੇਟ ਨੂੰ ਇਹ ਭਾਰਤੀ ਯੂਨੀਅਨ ਦੇ ਵਿੱਚ ਇੱਕ ਆਜ਼ਾਦ ਰਾਜ ਦੇ ਤੌਰ 'ਤੇ ਰਖਵਾ ਲਿਆ ਜਾਵੇ। ਪਰ ਪਟਿਆਲਾ ਸਟੇਟ ਦਾ ਖੇਤਰ ਇੰਨਾ ਜ਼ਿਆਦਾ ਨਹੀਂ ਸੀ ਕਿ ਉਹ ਇੱਕ ਅਲੱਗ ਰਾਜ ਦੇ ਤੌਰ 'ਤੇ ਚੱਲਦੀ ਰਹਿ ਸਕਦੀ। ਦੂਜਾ ਵਿਚਾਰ ਇਹ ਚੱਲਦਾ ਸੀ ਕਿ ਸਾਰੀਆਂ ਰਿਆਸਤਾਂ ਨੂੰ ਇਕੱਠਾ ਕਰਕੇ ਇੱਕ ਸਾਂਝਾ ਰਾਜ ਬਣਾ ਲਿਆ ਜਾਵੇ। ਵਿਚਾਰ ਤਾਂ ਇਹ ਠੀਕ ਸੀ, ਪਰ ਇਹਦੇ ਵਿੱਚ ਫਰੀਦਕੋਟ ਰਿਆਸਤ ਦਾ ਮਹਾਰਾਜਾ ਇਹ ਕਹਿ ਕੇ ਅੜਿੱਕਾ ਪਾ ਰਿਹਾ ਸੀ ਕਿ ਉਹ ਪਟਿਆਲੇ ਨਾਲ ਰਲ ਕੇ ਨਹੀਂ ਚੱਲ ਸਕੇਗਾ। ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਰਿਆਸਤਾਂ ਕੁੱਲ ਅੱਠ ਸੀਗੇ: ਪਟਿਆਲਾ, ਜੀਂਦ, ਸੰਗਰੂਰ, ਨਾਭਾ, ਫਰੀਦਕੋਟ, ਮਲੇਰਕੋਟਲਾ, ਕਪੂਰਥਲਾ, ਨਾਲਾਗੜ੍ਹ ਅਤੇ ਕਲਸੀਆਂ। ਪਟਿਆਲਾ ਸਭ ਤੋਂ ਵੱਡੀ ਅਤੇ ਨਾਲਾਗੜ੍ਹ ਸਭ ਤੋਂ ਛੋਟੀ ਰਿਆਸਤ ਸੀ। ਫੂਲਕੀਆਂ ਰਿਆਸਤਾਂ ਵਿੱਚੋਂ ਸਭ ਤੋਂ ਦੂਜੀ ਵੱਡੀ ਸਟੇਟ ਰਿਆਸਤ ਜੀਂਦ ਸੀਗੀ, ਜਿਹਦੀ ਰਾਜਧਾਨੀ ਸੰਗਰੂਰ ਸੀ। ਜੀਂਦ ਪੁਰਾਣਾ ਸ਼ਹਿਰ ਸੀ ਤੇ ਰਿਆਸਤ ਦੀ ਇੱਕ ਨੁੱਕਰ ਤੇ ਸੀ। ਇਸ ਲਈ ਜੀਂਦ ਦੇ ਦਰ- ਮਹਾਰਾਜੇ ਨੇ ਆਪਣੀ ਨਵੀਂ ਰਾਜਧਾਨੀ ਆਪਣੀ ਰਿਆਸਤ ਦੇ ਵਿਚਕਾਰ ਬਿਲਕੁਲ ਨਵੀਂ ਥਾਂ 'ਤੇ ਬਣਾਉਣੀ ਚਾਹਿਆ ਸੀ। ਇਹ ਥਾਂ ਵਰਤਮਾਨ ਸੰਗਰੂਰ ਸ਼ਹਿਰ ਵਾਲੀ ਸੀ। ਇਹ ਸਾਰਾ ਸ਼ਹਿਰ ਹੀ ਪੂਰੀ ਪਲੈਨਿੰਗ ਦੇ ਨਾਲ ਸਿਰਫ ਇੱਕ ਰਾਜਧਾਨੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਸਥਾਪਿਤ ਕੀਤਾ ਗਿਆ ਸੀ। ਇਹਦਾ ਖੇਤਰਫਲ ਬਾਰਾਂ ਸੌ ਨੜਿਨਵੇਂ ਵਰਗ ਮੀਲ ਸੀ ਤੇ ਜਨਸੰਖਿਆ ਤਿੰਨ ਲੱਖ ਇਕਾਹਠ ਹਜ਼ਾਰ ਅੱਠ ਸੌ ਬਾਰਾਂ ਸੀ। ਮਹਾਰਾਜਾ ਰਣਵੀਰ ਸਿੰਘ ਉਸੇ ਸਾਲ ਹੀ ਗੁਜ਼ਰ ਗਿਆ ਸੀ ਜਿਸ ਸਾਲ ਪੈਪਸੂ ਬਣਿਆ ਸੀ। ਤਾਂ ਉਹਦਾ ਉੱਤਰਾਧਿਕਾਰੀ ਮਹਾਰਾਜਾ ਰਾਜਵੀਰ ਸਿੰਘ ਸੀ, ਜਿਹੜਾ ਕਿ ਨਵੇਂ-ਨਵੇਂ ਪੰਜ ਜੁਲਾਈ ਉੱਨੀ ਸੌ ਅਠਤਾਲੀ ਨੂੰ ਰਾਜਗੱਦੀ ਉੱਪਰ ਬੈਠਿਆ ਸੀ। ਫੂਲਕੀਆਂ ਦੀ ਤੀਜੀ ਰਿਆਸਤ ਨਾਭਾ ਸੀ। ਪੈਪਸੂ ਦੇ ਬਣਨ ਸਮੇਂ ਮਹਾਰਾਜਾ ਪ੍ਰਤਾਪ ਸਿੰਘ ਇਹਦਾ ਮਹਾਰਾਜਾ ਸੀ। ਅਸਲ ਦੇ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਦੀ ਜਲਾਵਤਨੀ ਤੋਂ ਪਿੱਛੋਂ ਨਾਭੇ ਦੇ ਮਹਾਰਾਜਿਆਂ ਦੀ ਰਾਜਨੀਤੀ ਵਿੱਚੋਂ ਦਿਲਚਸਪੀ ਖਤਮ ਹੋ ਗਈ ਸੀ, ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਅਤੇ ਸ਼੍ਰੋਮਣੀ ਕਮੇਟੀ ਨੇ ਅੱਧ ਵਿਚਕਾਰੇ ਛੱਡਤਾ ਸੀ। ਇਹਦਾ ਖੇਤਰਫਲ ਨੌ ਸੌ ਸੰਤਾਲੀ ਵਰਗ ਮੀਲ ਸੀ ਤੇ ਆਬਾਦੀ ਤਿੰਨ ਲੱਖ ਚਾਲੀ ਹਜ਼ਾਰ ਸੀ। ਫਰੀਦਕੋਟ ਰਿਆਸਤ ਸੀ ਤਾਂ ਬਰਾੜ ਜੱਟਾਂ ਦੀ ਉਹ, ਜਿਹੜੀ ਜਿਹੜੇ ਕਿ ਫੂਲਕੀਆਂ ਰਿਆਸਤਾਂ ਦੇ ਸਿੱਧੂ ਬਰਾੜਾਂ ਨਾਲੇ ਮਿਲਦੇ ਜੁਲਦੇ ਸੀ, ਪਰ ਇਹ ਪਟਿਆਲਾ ਰਿਆਸਤ ਨਾਲ ਰਲ ਕੇ ਚੱਲਣ ਨੂੰ ਤਿਆਰ ਨਹੀਂ ਸੀ। ਇਹਦਾ ਕਾਰਨ ਕੁਝ ਪੁਰਾਣੀਆਂ ਦੁਸ਼ਮਣੀਆਂ ਸਨ, ਪਰ ਇਕੱਲੀ ਫਰੀਦਕੋਟ ਰਿਆਸਤ ਦਾ ਕੋਈ ਵੀ ਭਵਿੱਖ ਨਹੀਂ ਸੀ, ਕਿਉਂਕਿ ਇਹ ਬਹੁਤ ਛੋਟੀ ਸੀ। ਇਹਦਾ ਰਕਬਾ ਸਿਰਫ ਛੇ ਸੌ ਅਠੱਤੀ ਵਰਗ ਮੀਲ ਸੀ ਤੇ ਆਬਾਦੀ ਦੋ ਲੱਖ ਸੀ। ਪਰ ਸਿਆਣੇ ਬੰਦਿਆਂ ਨੇ ਸਮਝਾ ਬੁਝਾ ਕੇ ਫਰੀਦਕੋਟ ਰਿਆਸਤ ਨੂੰ ਵੀ ਇਕੱਠਾ ਹੋਣ ਲਈ ਤਿਆਰ ਕਰ ਲਿਆ।
ਤਾਂ ਮਹਾਰਾਜਾ ਹਰਿੰਦਰ ਸਿੰਘ ਫਰੀਦਕੋਟ ਦੇ ਮਹਾਰਾਜਾ ਸੀ। ਮਲੇਰਕੋਟਲਾ ਰਿਆਸਤ ਇਹਨਾਂ ਸਾਰੀਆਂ ਰਿਆਸਤਾਂ ਦੇ ਨਾਲ ਹੀ ਲੱਗਦੀ ਰਿਆਸਤ ਸੀ। ਇਹ ਮੁਸਲਿਮ ਰਿਆਸਤ ਸੀਗੀ। ਕੁਝ ਇੱਕ ਕਾਰਨਾਂ ਕਰਕੇ ਮਲੇਰਕੋਟਲਾ ਰਿਆਸਤ ਦੀ ਸਮੁੱਚੀ ਰਾਜਨੀਤੀ ਸਾਰੀਆਂ ਫੂਲਕੀ ਰਿਆਸਤਾਂ ਦੇ ਨਾਲ ਹੀ ਜੁੜੀ ਸੀ। ਇੱਕ ਤਾਂ ਇਹ ਮੁਸਲਿਮ ਰਿਆਸਤ ਸਿੱਖ ਖੇਤਰਾਂ ਵਿੱਚ ਹੀ ਸੀ ਤੇ ਦੂਜੇ ਪਾਸੇ ਦੇ ਇਹਦੇ ਬਹੁਤੇ ਪਿੰਡ ਸਿੱਖਾਂ ਦੀ ਆਬਾਦੀ ਵਾਲੇ ਸੀ। ਇਹਦਾ ਰਕਬਾ ਇੱਕ ਸੌ ਬਾਹਠ ਵਰਗ ਮੀਲ ਸੀ ਤੇ ਆਬਾਦੀ ਅਠਾਹਠ ਹਜ਼ਾਰ ਇੱਕ ਸੌ ਨੌ। ਬਹੁ ਗਿਣਤੀ ਸਿੱਖ ਆਬਾਦੀ ਦੀ ਉਹ ਸੀ। ਇਹਦਾ ਨਵਾਬ ਇਫਤਖਾਰ ਅਲੀ ਖਾਨ ਸੀਗਾ। ਤਾਂ ਇੱਕ ਸਿੱਖ ਰਿਆਸਤ ਉਕਤ ਸਾਰੀਆਂ ਸਿੱਖ ਮੁਸਲਮਾਨ ਰਿਆਸਤਾਂ ਤੋਂ ਕੁਝ ਫਰਕ ਨਾਲ ਸਤਲੁਜ ਦਰਿਆ ਦੇ ਦੋਹੀਂ ਪਾਸੇ ਕਪੂਰਥਲੇ ਦੀ ਸੀ। ਇਹਦਾ ਖੇਤਰੀ ਤੌਰ ਤੇ ਅਲੱਗਪਣ ਜ਼ਰੂਰ ਸੀ, ਪਰ ਇਹ ਵੀ ਬਾਕੀ ਦੀਆਂ ਰਿਆਸਤਾਂ ਨਾਲ ਮਿਲ ਜੁਲ ਕੇ ਹੀ ਆਪਣਾ ਰਾਜਨੀਤਿਕ ਭਵਿੱਖ ਤੈਅ ਕਰਦੀ ਆ ਰਹੀ ਸੀ। ਇਹ ਰਿਆਸਤ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਵਾਰਸਾਂ ਦੀ ਸੀ, ਪਰ ਉੱਨੀ ਸੌ ਸੰਤਾਲੀ ਤੱਕ ਪਹੁੰਚਦੇ ਹੋਏ ਇਹਦੇ ਰਾਜੇ ਮਹਾਰਾਜੇ ਸਿੱਖ ਧਰਮ ਨੂੰ ਛੱਡ ਕੇ ਈਸਾਈ ਬਣ ਚੁੱਕੇ ਸੀ। ਮਹਾਰਾਜਾ ਦਲੀਪ ਸਿੰਘ ਤੋਂ ਵੀ ਪਹਿਲਾਂ ਇਸ ਰਿਆਸਤ ਦਾ ਸ਼ਾਹੀ ਪਰਿਵਾਰ ਈਸਾਈ ਬਣ ਚੁੱਕਿਆ ਸੀ। ਇਹਦਾ ਖੇਤਰਫਲ ਛੇ ਸੌ ਪੰਤਾਲੀ ਵਰਗ ਮੀਲ ਤੇ ਆਬਾਦੀ ਤਿੰਨ ਲੱਖ ਅਠੱਤਰ ਹਜ਼ਾਰ ਤਿੰਨ ਸੌ ਅੱਸੀ ਸੀਗੀ। ਤਾਂ ਇਹ ਛੇ ਰਿਆਸਤਾਂ ਤੋਂ ਇਲਾਵਾ ਇੱਕ ਛੋਟੀ ਜਿਹੀ ਸਿੱਖ ਸਟੇਟ ਕਲਸੀਆਂ ਵੀ ਸੀ, ਜਿਹੜੀ ਇੱਕ ਸਿੱਖ ਰਿਆਸਤ ਵਾਂਗ ਹੀ ਆਪਣੀ ਅਲੱਗ ਹੋਂਦ ਰੱਖਦੀ ਆ ਰਹੀ ਸੀ, ਪਰ ਇਹਦਾ ਭੂਗੋਲਕ ਤੌਰ ਤੇ ਦੂਜੀਆਂ ਰਿਆਸਤਾਂ ਨਾਲੋਂ ਅਲੱਗਪਣਾ ਸੀ। ਇਹਦਾ ਖੇਤਰ ਸਾਰੇ ਦਾ ਸਾਰਾ ਜਿਹੜਾ ਹੁਣ ਦਾ ਹਰਿਆਣਾ ਪ੍ਰਾਂਤ ਦੇ ਅੰਬਾਲਾ ਵਿੱਚ ਸੀ। ਇਹਦਾ ਰਾਜਾ ਰਵੀ ਸ਼ੇਰ ਸਿੰਘ ਸੀ। ਉੱਨੀ ਸੌ ਸੰਤਾਲੀ 'ਚ ਮਰ ਗਿਆ ਸੀ। ਉਹਨਾਂ ਦੇ ਬਾਅਦ ਰਾਜਾ ਕਰਨ ਸ਼ੇਰ ਸੀ ਗੱਦੀ ਤੇ ਬੈਠਿਆ। ਇਹ ਅਜੇ ਛੋਟਾ ਹੀ ਸੀ, ਇਸ ਕਰਕੇ ਕਲਸੀਆਂ ਦੇ ਰਾਜ ਪ੍ਰਬੰਧ ਨੂੰ ਮਹਾਰਾਜਾ ਪਟਿਆਲਾ ਹੀ ਚਲਾ ਰਿਹਾ ਸੀ। ਇਹਦਾ ਰਕਬਾ ਇੱਕ ਸੌ ਬਾਨਵੇਂ ਵਰਗ ਮੀਲ ਸੀ ਤੇ ਆਬਾਦੀ ਸਤਾਹਠ ਹਜ਼ਾਰ ਤਿੰਨ ਸੌ ਤਰਾਨਵੇਂ ਸੀਗੀ। ਅੱਠਵੀਂ ਰਿਆਸਤ ਇੱਕ ਨੀਮ ਪਹਾੜੀ ਰਿਆਸਤ ਨਾਲਾਗੜ੍ਹ ਦੀ ਸੀ, ਜਿਹੜੀ ਕੀਰਤਪੁਰ ਸਾਹਿਬ ਅਨੰਦਪੁਰ ਸਾਹਿਬ ਦੇ ਨਾਲ ਲੱਗਦੀ ਸੀ। ਇਸ ਰਿਆਸਤ ਦੇ ਰਾਜਾ ਸੁਰਿੰਦਰ ਸਿੰਘ ਮਹਾਰਾਜਾ ਪਟਿਆਲੇ ਦੇ ਜਵਾਈ ਸੀ। ਇਸ ਕਰਕੇ ਇਹ ਰਿਆਸਤ ਭਾਵਨਾਤਮਕ ਤੌਰ ਤੇ ਪਟਿਆਲੇ ਨਾਲ ਜੁੜੀ ਹੋਈ ਆ ਰਹੀ ਆ ਰਹੀ ਸੀਗੀ। ਤਾਂ ਇਹਦਾ ਰਕਬਾ ਦੋ ਸੌ ਛਿਹੱਤਰ ਵਰਗ ਮੀਲ ਤੇ ਆਬਾਦੀ ਬਵੰਜਾ ਹਜ਼ਾਰ ਸੱਤ ਸੌ ਅੱਸੀ ਸੀ। ਤਾਂ ਉਕਤ ਦੀ ਰੌਸ਼ਨੀ ਵਿੱਚ ਇਹਨਾਂ ਸਾਰੀਆਂ ਰਿਆਸਤਾਂ ਦੀ ਸਮੁੱਚੀ ਰਾਜਨੀਤੀ ਥੋੜ੍ਹੇ ਮੋਟੇ ਵਖਰੇਵਿਆਂ ਨਾਲ ਇੱਕਮਿੱਕ ਹੋ ਕੇ ਹੀ ਚੱਲਦੀ ਰਹੀ ਸੀ। ਅਠਾਰਾਂ ਸੌ ਨੌ ਈਸਵੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਇਹ ਰਿਆਸਤਾਂ ਇਕੱਠੀਆਂ ਹੀ ਇੱਕੋ ਨੀਤੀ ਬਣਾ ਕੇ ਚੱਲਦੀਆਂ ਆ ਰਹੀਆਂ ਸਨ। ਇਸ ਲਈ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਉਂ ਹੀ ਸਾਰੀਆਂ ਰਿਆਸਤਾਂ ਨੂੰ ਇਕੱਠਾ ਕਰਕੇ ਇੱਕ ਸਾਂਝੀ ਸਟੇਟ ਸੂਬਾ ਬਣਾਉਣ ਦੀ ਲੋੜ ਪਈ ਤਾਂ ਕੋਈ ਬਹੁਤਾ ਤਰੱਦਦ ਕਰਨ ਦੀ ਲੋੜ ਨਹੀਂ ਸੀ ਪਈ। ਪੈਪਸੂ ਬਾਰੇ ਹੁਣ ਤੱਕ ਬਹੁਤ ਹੀ ਥੋੜ੍ਹਾ ਲਿਖਿਆ ਗਿਆ। ਪੈਪਸੂ ਦਾ ਬਣਾਇਆ ਜਾਣਾ ਸਿੱਖਾਂ ਲਈ ਵੀ ਤੇ ਭਾਰਤ ਲਈ ਵੀ ਬੜਾ ਬਹੁਤ ਵਧੀਆ ਗੱਲ ਸੀ। ਇਸ ਨਾਲ ਉਹ ਇੱਕ ਸਿੱਖ ਕਮਿਊਨਿਟੀ ਇੰਨੀ ਖੁਸ਼ ਹੋ ਗਈ ਸੀ ਜਿਹੜੀ ਕਿ ਸੰਤਾਲੀ ਦੀ ਵੰਡ ਵਿੱਚ ਆਪਣੇ ਆਪ ਨੂੰ ਲਤਾੜੀ ਗਈ ਤੇ ਉਜਾੜੀ ਗਈ ਸਮਝਦੀ ਸੀ। ਪੈਪਸੂ ਸਿੱਖ ਸਟੇਟ ਸੀ, ਸਿੱਖ ਹੋਮਲੈਂਡ ਸੀ। ਭਾਵੇਂ ਕਿ ਖੇਤਰਫਲ ਦੇ ਪੱਖੋਂ ਇਹ ਸਿਰਫ ਦਸ ਹਜ਼ਾਰ ਵਰਗ ਮੀਲ, ਸੋਲਾਂ ਹਜ਼ਾਰ ਵਰਗ ਕਿਲੋਮੀਟਰ ਦੀ ਇੰਨੀ ਉਹਦੀ ਸੀ। ਪਰ ਗੱਲ ਛੋਟੀ ਬੜੀ ਸਟੇਟ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਉਸ ਥਾਂ ਦੀ ਜਿੱਥੋਂ ਦੇ ਰਹਿਣ ਵਾਲੇ ਲੋਕ ਸੁਤੰਤਰਤਾ ਦਾ ਅਹਿਸਾਸ ਕਰਦੇ ਹੋਣ। ਪੰਡਿਤ ਜਵਾਹਰ ਲਾਲ ਨਹਿਰੂ ਨੇ ਉੱਨੀ ਸੌ ਛਿਆਲੀ ਵਿੱਚ ਵੀ ਤੇ ਬਾਅਦ 'ਚ ਵੀ ਇੱਕ ਵਾਰ ਸਿੱਖਾਂ ਲਈ ਇਸ ਤਰ੍ਹਾਂ ਦੇ ਬਿਆਨ ਦਿੱਤੇ ਸੀ, ਜਿਨ੍ਹਾਂ ਦਾ ਅਰਥ ਸੀ ਕਿ ਭਾਰਤ ਦੀ ਆਜ਼ਾਦੀ ਦੇ ਵਿੱਚ ਰਹਿੰਦੇ ਹੋਏ ਸਿੱਖ ਵੀ ਇਹਦੇ ਇੱਕ ਕੋਨੇ 'ਚ ਰਹਿੰਦੇ ਹੋਏ ਆਜ਼ਾਦੀ ਦਾ ਨਿੱਘ ਮਾਣ ਸਕਦੇ ਹੋਣ, ਤਾਂ ਉਹਨਾਂ ਨੂੰ ਅਜਿਹੇ ਕੋਨੇ ਵਿੱਚ ਇੱਕ ਆਜ਼ਾਦ ਸਿੱਖ ਸਟੇਟ ਬਣਾਉਣ ਵਿੱਚ ਕੋਈ ਇਤਰਾਜ਼ ਨਹੀਂ ਹੋਊਗਾ। ਪੈਪਸੂ ਸੱਚਮੁੱਚ ਹੀ ਆਜ਼ਾਦ ਭਾਰਤ ਦਾ ਇੱਕ ਅਜਿਹਾ ਆਜ਼ਾਦ ਕੋਨਾ ਸੀ ਜਿੱਥੇ ਸਿੱਖ ਬਹੁ ਗਿਣਤੀ ਵਿੱਚ ਸਨ। ਇਸ ਛੋਟੀ ਜਿਹੀ ਸਿੱਖ ਸਟੇਟ ਦਾ ਰਾਜ ਪ੍ਰਮੁੱਖ ਗਵਰਨਰ ਵੀ ਸਿੱਖ ਸੀ, ਮਹਾਰਾਜਾ ਯਾਦਵਿੰਦਰ ਸਿੰਘ। ਉਹਦਾ ਉਪ ਰਾਜ ਪ੍ਰਮੁੱਖ ਉਪ ਮਹਾਗਵਰਨਰ ਜਿਹੜਾ ਉਹ ਵੀ ਸਿੱਖ ਸੀ, ਇਹ ਮਹਾਰਾਜਾ ਜਗਤਜੀਤ ਸਿੰਘ ਸੀ। ਇਹਦਾ ਪਹਿਲਾ ਮੁੱਖ ਮੰਤਰੀ ਵੀ ਸਿੱਖ ਸਰਦਾਰ ਸੀ, ਜਿਹਦਾ ਸਿੱਖ ਜਗਤ ਵਿੱਚ ਪੂਰਾ ਮਾਣ ਸਤਿਕਾਰ ਸੀ, ਮਤਲਬ ਕਿ ਸਰਦਾਰ ਗਿਆਨ ਸਿੰਘ ਰਾੜੇ ਵਾਲਾ। ਦੱਸੋ ਹੋਰ ਕਿਸ ਤਰ੍ਹਾਂ ਦੀ ਇਹ ਤੋਂ ਵਧੀਆ ਹੋਰ ਸਟੇਟ ਹੋ ਸਕਦੀ ਸੀ? ਪੰਜਾਬ ਦਾ ਨਾ ਗਵਰਨਰ ਸਿੱਖ ਸੀ, ਨਾ ਹੀ ਮੁੱਖ ਮੰਤਰੀ ਸਿੱਖ ਸੀ। ਪੰਜਾਬ ਵਿੱਚ ਸਿੱਖ ਵੀ ਘੱਟ ਗਿਣਤੀ ਵਿੱਚ ਸਨ। ਹੋਰ ਤਾਂ ਹੋਰ ਜੰਮੂ ਕਸ਼ਮੀਰ ਵਿੱਚ ਵੀ ਗਵਰਨਰ ਸਦਰੇ ਰਿਆਸਤ ਹਿੰਦੂ ਮਹਾਰਾਜਾ ਸੀ ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਸ਼ੇਖ ਅਬਦੁੱਲਾ ਸੀ। ਮਤਲਬ ਕਿ ਜੰਮੂ ਕਸ਼ਮੀਰ ਦਾ ਗਵਰਨਰ ਤੇ ਮੁੱਖ ਮੰਤਰੀ ਮੁਸਲਮਾਨ ਨਹੀਂ ਸਨ, ਇਕੱਲਾ ਮੁੱਖ ਮੰਤਰੀ ਹੀ ਮੁਸਲਮਾਨ ਸੀ। ਇਸ ਹਿਸਾਬ ਨਾਲ ਤਾਂ ਪੈਪਸੂ ਜੰਮੂ ਕਸ਼ਮੀਰ ਨਾਲੋਂ ਵੀ ਵਧੀਆ ਸਟੇਟ ਸੀ। ਸਿੱਖਾਂ ਲਈ ਇੰਨੀ ਵਧੀਆ ਸਟੇਟ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਕਿਸੇ ਇਤਿਹਾਸਕਾਰ ਨੇ ਪੈਪਸੂ ਨੂੰ ਆਪਣੀ ਇਤਿਹਾਸਕਾਰੀ ਵਿੱਚ ਉਹ ਥਾਂ ਨਹੀਂ ਦਿੱਤੀ ਜਿਹੜੀ ਇਹਨੂੰ ਮਿਲਣੀ ਚਾਹੀਦੀ ਸੀ। ਖੁਸ਼ਵੰਤ ਸਿੰਘ ਨੇ ਆਪਣੇ ਦੋ ਜਿਲਦਾਂ ਦੇ ਇਤਿਹਾਸ ਵਿੱਚ ਕੇਵਲ ਅੱਧਾ ਪੰਨਾ ਹੀ ਪੈਪਸੂ ਨੂੰ ਅਰਪਣ ਕੀਤਾ, ਮਤਲਬ ਕਿ ਅੱਧਾ ਪੰਨਾ ਹੀ ਲਿਖਿਆ ਇਹਦੇ ਬਾਰੇ। ਗੋਪਾਲ ਸਿੰਘ ਦਰਦੀ ਨੇ ਦੋ ਚਾਰ ਲਾਈਨਾਂ ਹੀ ਲਿਖ ਕੇ ਗੱਲ ਖਤਮ ਕਰਤੀ। ਮਾਸਟਰ ਤਾਰਾ ਸਿੰਘ ਨੇ ਆਪਣੀਆਂ ਯਾਦਾਂ ਵਿੱਚ ਕੁਝ ਪੈਪਸੂ ਬਾਰੇ ਥੋੜ੍ਹਾ ਜਿਹਾ ਬਹੁਤਾ ਲਿਖਿਆ, ਉਹ ਸਿਰਫ ਇੱਕ ਮਖੌਲ ਦੀ ਤਰ੍ਹਾਂ ਹੀ ਲਿਖਿਆ। ਸਿਰਫ ਇੱਕ ਬਾਬਾ ਪ੍ਰੇਮ ਸਿੰਘ ਹੋਤੀ ਮੈਦਾਨ ਵਾਲੇ ਨੇ, ਜਿਨ੍ਹਾਂ ਨੇ ਅੱਸੀ ਪੰਨਿਆਂ ਦਾ ਇੱਕ ਕਿਤਾਬਚਾ ਪੈਪਸੂ ਬਾਰੇ ਲਿਖਿਆ। ਇਹਨਾਂ ਨੇ ਪੰਜਾਬ 'ਚ ਪੈਪਸੂ ਦਾ ਸੰਵਿਧਾਨ ਲਿਖਿਆ, ਜਿਹਦੇ ਬਾਰੇ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਵੈਸੇ ਬਾਬਾ ਜੀ ਨੇ ਸਿੱਖ ਇਤਿਹਾਸ ਬਾਰੇ ਵੀ ਬੜਾ ਨਿੱਠ ਕੇ ਲਿਖਿਆ। ਵੈਸੇ ਤਾਂ ਹੋਤੀ ਸਾਹਿਬ ਹੋਤੀ ਮਰਦਾਨ ਹਜ਼ਾਰਾ ਦੇ ਜੰਮਪਲ ਸਨ, ਪਰ ਸੰਤਾਲੀ ਦੀ ਵੰਡ ਸਮੇਂ ਉਹ ਪਟਿਆਲੇ ਆ ਕੇ ਰਹਿਣ ਲੱਗ ਪਏ ਸੀ। ਉਹਨਾਂ ਨੇ ਪੈਪਸੂ ਦੀ ਬਣਤਰ ਦਾ ਸਾਰਾ ਪ੍ਰਬੰਧ ਹੁੰਦਾ ਆਪਣੇ ਅੱਖੀਂ ਦੇਖਿਆ ਸੀ, ਇਸ ਲਈ ਉਹਨਾਂ ਨੇ ਇਸ ਲਿਖਤ ਦਾ ਇੱਕ ਇੱਕ ਸ਼ਬਦ ਮਹੱਤਵਪੂਰਨ ਹੈ। ਅੱਗੇ ਜਿਹੜੀ ਹੋਤੀ ਨੇ ਲਿਖਿਆ ਉਹ ਦੱਸਦੇ ਤੁਹਾਨੂੰ। ਉਹ ਲਿਖਦੇ ਕਿ ਪਟਿਆਲਾ ਅਤੇ ਪੂਰਬੀ ਪੰਜਾਬ ਰਿਆਸਤੀ ਯੂਨੀਅਨ, ਸਾਡੀ ਇਹ ਯੂਨੀਅਨ ਦਾ ਆਰੰਭ ਪੰਦਰਾਂ ਜੁਲਾਈ ਸੰਨ ਉੱਨੀ ਸੌ ਅਠਤਾਲੀ ਈਸਵੀ ਨੂੰ ਪਟਿਆਲੇ 'ਚ ਹੋਇਆ ਤੇ ਪਟਿਆਲਾ ਦੇ ਵਿੱਚ ਮੁੱਖ ਮੁਖੀ ਰਿਆਸਤ ਹੋਣ ਕਰਕੇ ਇਸ ਦਾ ਨਾਮ ਪਟਿਆਲਾ ਤੇ ਪੂਰਬੀ ਪੰਜਾਬ ਰਿਆਸਤੀ ਯੂਨੀਅਨ ਰੱਖਿਆ ਗਿਆ।
ਭਾਰਤ ਸਰਕਾਰ ਦੇ ਉਪ ਪ੍ਰਧਾਨ ਮੰਤਰੀ ਸਰਦਾਰ ਵੱਲਭ ਭਾਈ ਪਟੇਲ ਇਸ ਯੂਨੀਅਨ ਦੀ ਆਰੰਭਕ ਰਸਾ ਰਸਮ ਅਦਾ ਕਰਨ ਲਈ ਪਟਿਆਲੇ ਆਏ। ਇਸ ਆਰੰਭਕ ਰਸਮ ਤੋਂ ਪਿੱਛੋਂ ਵੀਹ ਅਗਸਤ ਸੰਨ ਉੱਨੀ ਸੌ ਅਠਤਾਲੀ ਈਸਵੀ ਨੂੰ ਇਸ ਯੂਨੀਅਨ ਦੀਆਂ ਅਤੇ ਰਿਆਸਤਾਂ ਦਾ ਰਾਜ ਪ੍ਰਬੰਧ ਸਰਕਾਰ ਹਿੰਦ ਦੇ ਨਵੇਂ ਸਿੰਧੀ ਨਾ ਸੰਧੀਨਾਮੇ ਅਨੁਸਾਰ ਇੱਕ ਮਿੱਕ ਕਰ ਦਿੱਤਾ ਗਿਆ ਤੇ ਪੁਰਾਣੇ ਸਾਰੇ ਢਾਂਚੇ ਬਦਲ ਦਿੱਤੇ ਗਏ। ਵੱਡੇ ਅਤੇ ਮੋਢੀ ਹੋਣ ਕਰਕੇ ਮਹਾਰਾਜਾ ਅਧਿਰਾਜ ਪਟਿਆਲਾ ਇਸ ਯੂਨੀਅਨ ਦੇ ਰਾਜ ਪ੍ਰਮੁੱਖ ਤੇ ਮਹਾਰਾਜਾ ਕਪੂਰਥਲਾ ਉਪ ਰਾਜ ਪ੍ਰਮੁੱਖ ਬਣਾਏ ਗਏ। ਯੂਨੀਅਨ ਦਾ ਨਵਾਂ ਸੰਧੀ ਪੱਤਰ ਜਿਹੜਾ ਉਹ ਇੱਦਾਂ ਹੈ ਕਿ ਇਸ ਯੂਨੀਅਨ ਦੀਆਂ ਰਿਆਸਤਾਂ ਚੂੰਕਿ ਕਾਫੀ ਪੁਰਾਣੀਆਂ ਸਨ, ਇਹਨਾਂ ਦਾ ਪਹਿਲਾ ਸੰਧੀ ਪੱਤਰ ਅੰਗਰੇਜ਼ਾਂ ਦੇ ਨਾਲ ਸੀ, ਜੋ ਹੁਣ ਹਿੰਦੁਸਤਾਨ ਦੇ ਆਜ਼ਾਦ ਹੋਣ ਤੇ ਵਿਅਰਥ ਹੋ ਗਿਆ। ਇਸ ਲਈ ਨਵੇਂ ਸੰਧੀ ਪੱਤਰ ਦੀ ਲੋੜ ਪਈ ਤੇ ਇਸ ਤਾਜ਼ੇ ਸੰਧੀ ਪੱਤਰ ਦੇ ਅਨੁਸਾਰ ਜਿਹੜੀਆਂ ਮਤਲਬ ਕਿ ਲਿਖਤੀ 'ਚ ਸ਼ਰਤਾਂ ਪ੍ਰਵਾਨ ਹੋਈਆਂ ਉਹ ਇਹ ਸੀ। ਪਹਿਲੀ ਸੀਗੀ ਇਸ ਯੂਨੀਅਨ ਦੇ ਰਾਜਿਆਂ ਦੀ ਇੱਕ ਕੌਂਸਲ ਹੋਊਗੀ, ਜਿਹਦੇ ਵਿੱਚ ਪਟਿਆਲਾ, ਨਾਭਾ, ਜੀਂਦ, ਕਪੂਰਥਲਾ, ਫਰੀਦਕੋਟ, ਮਲੇਰਕੋਟਲਾ ਦੇ ਰਾਜੇ ਜਿਨ੍ਹਾਂ ਨੂੰ ਤੋਪਾਂ ਦੀ ਸਲਾਮੀ ਹੁੰਦੀ ਹੈ ਇਹ ਸ਼ਾਮਲ ਹੋਣਗੇ ਤੇ ਬਾਕੀ ਕਲਸੀਆ ਤੇ ਨਾਲਾਗੜ੍ਹ ਦੇ ਰਾਜੇ ਬਾਰੋ-ਬਾਰੀ ਸ਼ਾਮਲ ਹੋਣਗੇ। ਦੂਜਾ, ਇੱਕੀ ਸਾਲ ਤੋਂ ਘੱਟ ਉਮਰ ਦਾ ਕੋਈ ਨਰੇਸ਼ ਇਸ ਕੌਂਸਲ 'ਚ ਸ਼ਾਮਲ ਨਹੀਂ ਹੋਊਗਾ। ਤੀਜਾ, ਚੋਣ ਲਈ ਮਹਾਰਾਜਾ ਪਟਿਆਲਾ ਨੂੰ ਪੰਦਰਾਂ ਵੋਟਾਂ ਦਾ ਹੱਕ ਹੋਊਗਾ ਤੇ ਦੂਜੇ ਰਾਜਿਆਂ ਨੂੰ ਉਹਨਾਂ ਦੀਆਂ ਰਿਆਸਤਾਂ ਦੀ ਇੱਕ ਲੱਖ ਪ੍ਰਤੀ ਜਨਸੰਖਿਆ ਪਿੱਛੇ ਇੱਕ ਵੋਟ ਦਾ ਅਧਿਕਾਰ ਹੋਊਗਾ। ਚੌਥਾ, ਸ਼੍ਰੀ ਰਾਜ ਪ੍ਰਮੁੱਖ ਤੇ ਉਪ ਰਾਜ ਪ੍ਰਮੁੱਖ ਸਾਹਿਬ ਪਟਿਆਲਾ ਤੇ ਕਪੂਰਥਲਾ ਆਪਣੇ ਜੀਵਨ ਭਰ ਲਈ ਰਾਜ ਪ੍ਰਮੁੱਖ ਤੇ ਉਪ ਰਾਜ ਪ੍ਰਮੁੱਖ ਰਹਿਣਗੇ। ਪੰਜਵਾਂ, ਸ਼੍ਰੀ ਰਾਜ ਪ੍ਰਮੁੱਖ ਨੂੰ ਆਪਣੇ ਦਫ਼ਤਰੀ ਕੰਮ ਲਈ ਯੂਨੀਅਨ ਯਾਨੀ ਕਿ ਪੈਪਸੂ ਦੀ ਆਮਦਨ ਵਿੱਚੋਂ ਢਾਈ ਲੱਖ ਰੁਪਏ ਹਰੇਕ ਸਾਲ ਮਿਲਣਗੇ ਤੇ ਇਸ ਰਕਮ ਵਿੱਚੋਂ ਸ਼੍ਰੀ ਰਾਜ ਪ੍ਰਮੁੱਖ ਜੀ ਉਪ ਰਾਜ ਪ੍ਰਮੁੱਖ ਨੂੰ ਜੋ ਰਕਮ ਯੋਗ ਸਮਝਣਗੇ ਦੇਣਗੇ। ਛੇਵਾਂ, ਸ਼੍ਰੀ ਰਾਜ ਪ੍ਰਮੁੱਖ ਜੀ ਦੀ ਸਹਾਇਤਾ ਲਈ ਇੱਕ ਮੰਤਰੀ ਮੰਡਲ ਹੋਊਗਾ। ਜਦ ਤੱਕ ਸ਼੍ਰੀ ਰਾਜ ਪ੍ਰਮੁੱਖ ਜੀ ਦਾ ਇਸ ਮੰਤਰੀ ਮੰਡਲ ਤੇ ਭਰੋਸਾ ਰਹੇਗਾ ਤਦ ਤੱਕ ਉਹ ਕਾਇਮ ਰਹਿ ਸਕੇਗਾ। ਸੱਤਵਾਂ, ਵੀਹ ਅਗਸਤ ਸੰਨ ਅਠਤਾਲੀ ਤੋਂ ਪਿੱਛੋਂ ਸਾਰੇ ਰਾਜ ਪ੍ਰਬੰਧ ਨੂੰ ਇੱਕ ਯੂਨੀਅਨ ਪੈਪਸੂ ਦਾ ਰੂਪ ਦੇ ਕੇ ਇਸ ਨਵੀਂ ਸਰਕਾਰ ਦਾ ਨਾਮ ਪਟਿਆਲਾ ਤੇ ਪੂਰਬੀ ਪੰਜਾਬ ਰਿਆਸਤੀ ਯੂਨੀਅਨ ਸਰਕਾਰ ਹੋਊਗਾ। ਅਗਲਾ ਸਾਰਾ ਸਰਕਾਰੀ ਕੰਮ ਇਸੇ ਨਾਮ ਹੇਠ ਕੀਤਾ ਜਾਊਗਾ ਤੇ ਹਰੇਕ ਰਿਆਸਤ ਦੀ ਦੇਤ ਲੇਤ ਕੁੱਲ ਮਿਲਖ ਤੇ ਪੁਲਿਸ ਆਦਿ ਇਹ ਯੂਨੀਅਨ ਨੂੰ ਮਿਲੂਗੀ। ਅੱਠਵਾਂ, ਸ਼੍ਰੀ ਰਾਜ ਪ੍ਰਮੁੱਖ ਜੀ ਨੂੰ ਯੂਨੀਅਨ ਦੀ ਅਸੈਂਬਲੀ ਬਣਾਏ ਜਾਣ ਤੱਕ ਇਹਦੀ ਹੱਦ ਅੰਦਰ ਆਈਆਂ ਕੁਝ ਜਗੀਰਾਂ ਆਦਿ ਦਾ ਪ੍ਰਬੰਧ ਕਰਨ ਦਾ ਅਧਿਕਾਰ ਹੋਊਗਾ ਤੇ ਉਹ ਇਸ ਕੰਮ 'ਚ ਆਪਣੇ ਮੰਤਰੀ ਮੰਡਲ ਦੀ ਸਲਾਹ ਵੀ ਲੈਂਦੇ ਰਹਿਣਗੇ। ਨੌਵੀਂ ਸ਼ਰਤ, ਛੇਤੀ ਤੋਂ ਛੇਤੀ ਯੂਨੀਅਨ ਵਿੱਚ ਇੱਕ ਕਾਨੂੰਨ ਘੜਨੀ ਸਭਾ ਬਣਾਈ ਜਾਊਗੀ। ਇਸ ਸਭਾ ਦੇ ਕੁੱਲ ਮੈਂਬਰ ਪੈਂਤੀ ਹੋਣਗੇ ਤੇ ਹਰੇਕ ਮੈਂਬਰ ਜਾਂ ਪ੍ਰਤੀਨਿਧ ਇੱਕ ਲੱਖ ਜਨਸੰਖਿਆ ਪਿੱਛੇ ਲਿਆ ਜਾਊਗਾ। ਦਸਵੀਂ ਸ਼ਰਤ, ਯੂਨੀਅਨ ਦੇ ਰਾਜ ਪ੍ਰਬੰਧ ਦੇ ਕੁੱਲ ਅਧਿਕਾਰ ਸ਼੍ਰੀ ਰਾਜ ਪ੍ਰਮੁੱਖ ਜੀ ਨੂੰ ਹੋਣਗੇ, ਪਰ ਕਾਨੂੰਨ ਵਿੱਚ ਵਾਧਾ ਘਾਟਾ ਕਰਨ ਦਾ ਅਧਿਕਾਰ ਨਵੀਂ ਬਣਨ ਵਾਲੀ ਕਾਨੂੰਨੀ ਘੜਨੀ ਸਭਾ ਨੂੰ ਹੋਊਗਾ। ਗਿਆਰ੍ਹਵੀਂ ਸ਼ਰਤ, ਜਦ ਤਾਈਂ ਇਸ ਨਵੇਂ ਢਾਂਚੇ ਦੇ ਮੁਤਾਬਕ ਅਸੈਂਬਲੀ ਨਹੀਂ ਬਣ ਜਾਂਦੀ ਤਦ ਤੱਕ ਇਹ ਕਾਨੂੰਨ ਘੜਨੀ ਸਭਾ ਹੀ ਅਸੈਂਬਲੀ ਦਾ ਕੰਮ ਕਰੂਗੀ। ਅੱਗੇ।
ਜਦ ਤੱਕ ਕਾਨੂੰਨ ਘੜਨੀ ਸਭਾ ਦਾ ਬਣਾਇਆ ਹੋਇਆ ਕੋਈ ਕਾਨੂੰਨ ਨਾ ਪ੍ਰਵਾਨਿਆ ਜਾਵੇ, ਤਦ ਤੱਕ ਸ੍ਰੀ ਰਾਜ ਪ੍ਰਮੁੱਖ ਜੀ ਨੂੰ ਯੂਨੀਅਨ ਦਾ ਅਮਨ ਕਾਇਮ ਰੱਖਣ ਲਈ ਛੇ ਮਹੀਨਿਆਂ ਦੇ ਸਮੇਂ ਦਾ ਖਾਸ ਆਰਡੀਨੈਂਸ ਜਾਰੀ ਕਰਨ ਦਾ ਅਧਿਕਾਰ ਹੋਊਗਾ, ਜੋ ਕਾਨੂੰਨ ਘੜਨੀ ਸਭਾ ਹੀ ਰੱਦ ਕਰ ਸਕੇਗੀ। ਤੇ ਤੇਰ੍ਹਵੀਂ ਸ਼ਰਤ, ਇਸ ਯੂਨੀਅਨ ਦੀ ਅੱਠ ਰਿਆਸਤਾਂ ਦੇ ਰਾਜਿਆਂ ਨੂੰ ਨਿੱਜੀ ਖਰਚਾਂ ਲਈ ਆਪੋ ਆਪਣੀ ਰਿਆਸਤ ਦੀ ਆਮਦਨ ਵਿੱਚੋਂ ਇੱਕ ਖਾਸ ਰਕਮ ਮਿਲੂਗੀ, ਜਿਹਦੇ ਨਾਲ ਉਹ ਆਪਣੇ ਖਰਚ ਤੋਰਨਗੇ ਤੇ ਉਸ ਨਿੱਜੀ ਖਰਚ ਦੀ ਰਕਮ ਵਿੱਚ ਕੋਈ ਵਾਧਾ ਘਾਟਾ ਨਹੀਂ ਹੋਊਗਾ। ਚੌਦ੍ਹਵੀਂ ਸ਼ਰਤ, ਹਰੇਕ ਰਾਜੇ ਮਹਾਰਾਜੇ ਦੀ ਨਿੱਜੀ ਮਿਲਕ ਉੱਤੇ ਉਹਦਾ ਆਪਣਾ ਕਬਜ਼ਾ ਹੋਊਗਾ। ਅਜਿਹੀ ਮਿਲਕ ਬਾਰੇ ਜੋ ਕੋਈ ਵੀ ਝਗੜਾ ਹੋਊਗਾ ਤਾਂ ਸ਼੍ਰੀ ਰਾਜ ਪ੍ਰਮੁੱਖ ਦੀ ਸਲਾਹ ਨਾਲ ਸਰਕਾਰ ਹਿੰਦ ਦਾ ਇੱਕ ਜੱਜ ਉਹਦਾ ਫੈਸਲਾ ਕਰੂਗਾ ਤੇ ਉਹੀ ਫੈਸਲਾ ਆਖਰੀ ਸਮਝਿਆ ਜਾਊਗਾ। ਤੇ ਪੰਦਰਵੀਂ ਸ਼ਰਤ, ਹਰੇਕ ਰਾਜਾ ਉਹਦੇ ਪਰਿਵਾਰ ਜੋ ਸਨਮਾਨ ਪੰਦਰਾਂ ਅਗਸਤ ਸੰਤਾਲੀ ਤੋਂ ਪਹਿਲਾਂ ਪ੍ਰਾਪਤ ਸੀ ਉਹ ਉਸੇ ਤਰ੍ਹਾਂ ਕਾਇਮ ਰਹੂਗਾ। ਸੋਲ੍ਹਵੀਂ, ਕਿਸੇ ਰਿਆਸਤ ਦੇ ਵਿਰਸੇ ਸੰਬੰਧੀ ਕੋਈ ਝਗੜਾ ਪਟਿਆਲਾ ਯੂਨੀਅਨ ਦੀ ਹਾਈ ਕੋਰਟ ਦੇ ਜੱਜਾਂ ਦੀ ਰਾਏ ਅਨੁਸਾਰ ਰਾਜਿਆਂ ਦੀ ਕੌਂਸਲ ਕਰੂਗੀ। ਰਾਜਿਆਂ ਦੀ ਗੱਦੀ ਨਸ਼ੀਨੀ ਆਦਿ ਦਾ ਹੱਕ ਉਸੇ ਤਰ੍ਹਾਂ ਹੀ ਕਾਇਮ ਰਹੂਗਾ। ਸਤਾਰ੍ਹਵੀਂ, ਯੂਨੀਅਨ ਦੀ ਕਿਸੇ ਵੀ ਅਦਾਲਤ ਵਿੱਚ ਕਿਸੇ ਰਾਜੇ ਦੇ ਵਿਰੁੱਧ ਉਹਦੀ ਹਕੂਮਤ ਦੇ ਸਮੇਂ ਕੀਤੇ ਗਏ ਕੰਮ ਸੰਬੰਧੀ ਕੋਈ ਕਾਰਵਾਈ ਨਹੀਂ ਹੋਊਗੀ। ਅਠਾਰ੍ਹਵੀਂ ਸ਼ਰਤ, ਇਹਨਾਂ ਅੱਠੇ ਰਿਆਸਤਾਂ ਦੇ ਮੁਲਾਜ਼ਮਾਂ ਨੂੰ ਜੋ ਪੈਨਸ਼ਨਾਂ ਦਿੱਤੀਆਂ ਗਈਆਂ ਸਨ ਉਹ ਉਸੇ ਤਰ੍ਹਾਂ ਕਾਇਮ ਰਹਿਣਗੀਆਂ ਤੇ ਰਿਆਸਤਾਂ ਦੇ ਹਰੇਕ ਕਰਮਚਾਰੀ ਦੀ ਨੌਕਰੀ ਜਾਂ ਤਾਂ ਉਸੇ ਤਰ੍ਹਾਂ ਬਹਾਲ ਰੱਖੀ ਜਾਵੇਗੀ ਤੇ ਜਾਂ ਉਸ ਨੂੰ ਯੋਗ ਬਦਲ ਦਿੱਤਾ ਜਾਊਗਾ। ਸੋ ਉੱਨੀਵੀਂ ਸ਼ਰਤ ਆਖਰੀ, ਸ਼੍ਰੀ ਰਾਜ ਪ੍ਰਮੁੱਖ ਜੀ ਨੂੰ ਕਿਸੇ ਮੁਲਾਜ਼ਮ ਦੀ ਫਾਂਸੀ ਜਾਂ ਹੋਰ ਸਜ਼ਾ ਮਾਫ ਕਰਨ ਜਾਂ ਘਟਾਉਣ ਦਾ ਅਧਿਕਾਰ ਹੋਊਗਾ। ਤਾਂ ਦੋਸਤੋ, ਇਸ ਨਵੇਂ ਸੰਧੀ ਪੱਤਰ ਦਾ ਅਰਥਾਤ ਅਹਿਦ ਦੇ ਅਨੁਸਾਰ ਰਾਜ ਪ੍ਰਬੰਧ ਕਾਇਮ ਕੀਤਾ ਗਿਆ। ਯੂਨੀਅਨ ਦੀਆਂ ਚੋਣਾਂ ਸਰਕਾਰ ਹਿੰਦ ਨਾਲ ਸੰਬੰਧਿਤ ਹੋਣ ਕਰਕੇ ਅਜੇ ਦੂਰ ਸੀ, ਇਸ ਲਈ ਰਾਜ ਪ੍ਰਮੁੱਖ ਜੀ ਦੇ ਅਧੀਨ ਕੰਮ ਚਲਾਊ ਸਰਕਾਰ ਬਣਾਈ ਗਈ। ਇਹਦੇ ਪ੍ਰਧਾਨ ਮੰਤਰੀ ਸਰਦਾਰ ਗਿਆਨ ਸਿੰਘ ਰਾੜੇ ਵਾਲਾ ਥਾਪਿਆ ਗਿਆ, ਜੋ ਹੁਣ ਤੱਕ ਉਸੇ ਤਰ੍ਹਾਂ ਕਾਇਮ ਰਿਹਾ ਤੇ ਬੜੀ ਯੋਗਤਾ ਨਾਲ ਕੰਮ ਚਲਾ ਰਹੇ ਸੀ। ਤਾਂ ਉਹਨਾਂ ਦੀ ਸਹਾਇਤਾ ਲਈ ਮੰਤਰੀ ਭਿੱਡੇ ਸਾਹਿਬ ਨਿਯੁਕਤ ਕੀਤੇ ਗਏ ਨੇ। ਇਹ ਲਿਖਿਆ ਹੋਤੀ ਮਰਦਾਨ ਜੀ ਨੇ, ਬਾਬਾ ਹੋਤੀ ਮਰਦਾਨ ਜੀ ਨੇ, ਠੀਕ ਹੈ ਜੀ। ਹੁਣ ਅੱਗੇ ਦੱਸਾਂਗੇ ਤੁਹਾਨੂੰ ਰਾਜ ਪ੍ਰਬੰਧ ਤੇ ਭਵਿੱਖ ਪੈਪਸੂ ਦਾ, ਅੱਗੇ ਕੀ ਗੱਲਬਾਤ ਹੁੰਦੀ, ਕਿਵੇਂ ਚੱਲਦੀ ਸਿੱਖ ਹੋਮਲੈਂਡ ਤੇ ਕਿੱਥੋਂ ਤੱਕ ਚੱਲੀ, ਕਿਵੇਂ ਸਮਾਪਤ ਹੋਈ ਹੈ। ਹਾਂਜੀ, ਤਾਂ ਮਿਲਦੇ ਹਾਂ ਅਗਲੇ ਭਾਗ ਦੇ ਵਿੱਚ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।